ਖਨੌਰੀ ਬਾਰਡਰ ਤੇ ਕਿਸਾਨ ਸ਼ੁਭਕਰਨ ਦੀ ਮੌਤ ਤੋਂ ਬਾਅਦ ਸਾਂਸਦ ਰਵਨੀਤ Bittu ਮੀਡੀਆ ਸਾਹਮਣੇ ਆਏ ਅਤੇ ਉਹਨਾਂ ਸਾਰਿਆਂ ਨੂੰ ਪੰਜਾਬ ਲਈ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਦੋ ਭੈਣਾਂ ਦਾ ਭਰਾ ਬਾਈ ਸਾਲਾਂ ਦਾ ਸ਼ੁਭਕਰਨ, ਜਿਸ ਦੀ ਮਾਂ ਵੀ ਨਹੀਂ ਹੈ ਤੇ ਦਾਦੀ ਨੇ ਪਾਲਿਆ ਹੈ, ਪਿਓ ਦੇ ਵੀ ਹਾਲਾਤ ਮਾੜੇ ਹਨ, ਉਹ ਪਰਿਵਾਰ ਨੂੰ ਮੁੜ ਨਹੀਂ ਮਿਲਣਾ ਭਾਵੇਂ ਸਰਕਾਰ ਕਿੰਨਾ ਵੀ ਪੈਸਾ ਦੇ ਦੇਵੇ। ਉਹਨਾਂ ਕਿਹਾ ਕਿ ਜਿਹੜੀ ਪਾਇਲਟ ਗਨ ਇਹ ਹੁਣ ਇਸਤੇਮਾਲ ਕਰ ਰਹੇ ਨੇ, ਇਹ ਜੰਮੂ ਕਸ਼ਮੀਰ ਦੇ ਹਜ਼ਾਰਾਂ ਲੋਕਾਂ ਦੀਆਂ ਅੱਖਾਂ ਅੰਨ੍ਹੀਆਂ ਕਰ ਚੁੱਕੀ ਹੈ। ਇਸੇ ਕਰਕੇ ਸੁਪਰੀਮ ਕੋਰਟ ਆਫ ਇੰਡੀਆ ਨੇ ਉਸ ਨੂੰ ਬੈਨ ਕੀਤਾ ਸੀ। ਉਹ ਸਾਰੇ ਸੂਬਿਆਂ ਨੂੰ ਪੈਰਾ ਮਿਲਟਰੀ ਫੋਰਸਿਸ ਨੂੰ ਵੰਡੀਆਂ ਗਈਆਂ। ਜਿਹੜੀਆਂ ਬੰਦੂਕਾਂ ਜੰਮੂ ਕਸ਼ਮੀਰ ਜਿੱਥੇ ਅੱਤਵਾਦ ਸੀ, ਸੁਪਰੀਮ ਕੋਰਟ ਨੇ ਉੱਥੇ ਬੰਦ ਕਰ ਦਿੱਤੀਆਂ, ਉਹ ਹੁਣ ਪੰਜਾਬ ਲਈ ਵਰਤੀਆਂ ਜਾ ਰਹੀਆਂ ਨੇ। ਐਮਪੀ Bittu ਨੇ ਕਿਹਾ ਕਿ ਕਿਸਾਨਾਂ ਨੇ ਬਿਲਕੁਲ ਸ਼ਾਂਤਮਈ ਅੱਗੇ ਵਧਣ ਦੀ ਗੱਲ ਕੀਤੀ, ਪਰ ਉਹਨਾਂ ਨੂੰ ਰੋਕਣ ਲਈ ਹਰਿਆਣੇ ਦੀਆਂ ਫੋਰਸਾਂ ਪਿੱਛੇ ਕਰਕੇ Delhi ਦੀਆਂ ਫੋਰਸਾਂ ਲਗਾਈਆਂ ਗਈਆਂ ਨੇ। ਨਿਹੱਥਿਆਂ ਤੇ ਬੰਦੂਕਾਂ ਚਲਾਉਂਦੇ, ਜੇ ਸਾਨੂੰ Leadership ਦਾ ਹੁਕਮ ਹੋਇਆ ਤਾਂ ਅਸੀਂ ਫਿਰ Delhi ਜਾ ਸਕਦੇ ਹਾਂ। ਅੱਜ ਦੇ ਹਾਲਾਤ ਵੇਖ ਕੇ ਬਹੁਤ ਦੁੱਖ ਹੋ ਰਿਹਾ ਹੈ ਕਿ ਪੰਜਾਬ ਦੇ ਅੰਦਰ ਵੜ ਕੇ ਕਿਸਾਨਾਂ ਦੇ ਟਰੈਕਟਰ ਭੰਨੇ ਗਏ ਤੇ ਅਸੀਂ ਬੇਵਸ ਹੋਏ ਪਏ ਹਾਂ। ਉਹਨਾਂ ਸਾਰੇ ਕਿਸਾਨ ਆਗੂਆਂ ਨੂੰ ਬੇਨਤੀ ਕੀਤੀ ਹੈ ਕਿ ਇਸ ਵੇਲੇ ਇੱਕ ਕਿਸਾਨ ਮਰਿਆ ਹੈ, ਸਾਰੀਆਂ ਜਥੇਬੰਦੀਆਂ ਆਪਸ ਆਪਸੀ ਝਗੜੇ ਛੱਡ ਕੇ ਇਕੱਠੇ ਹੋਣ ਤੇ ਮਸਲੇ ਹੱਲ ਕਰਨ। ਨਾਲ ਹੀ ਉਹਨਾਂ ਸਾਰੀਆਂ ਪਾਰਟੀਆਂ ਨੂੰ ਸਿਆਸਤ ਦੀਆਂ ਗੱਲਾਂ ਛੱਡ ਕੇ ਪੰਜਾਬ ਦੀ ਗੱਲ ਕਰਨ ਦੀ ਗੱਲ ਕਹੀ ਹੈ।
ਸਾਡਾ ਜਿਹੜਾ ਨੌਜਵਾਨ ਬਠਿੰਡੇ ਦਾ, ਮੈਂ ਹੁਣੀ ਆ ਫੋਟੋ ਦੇਖ ਰਿਹਾ ਸੀ ਉਹਦੀ, ਦੇਖ ਕੇ ਵੀ ਕਿਸ ਤਰੀਕੇ ਨਾਲ ਉਹ ਨੌਜਵਾਨ ਜਿਹੜਾ ਉਹ ਮਾਰਿਆ ਗਿਆ ਏ ਤੇ ਕੀ ਉਹਦੇ ਬਾਪ ਦੇ ਹਾਲਾਤ ਸੀ। ਬਾਈ ਸਾਲ ਦੀ ਉਮਰ ਦਾ, ਬਾਈ ਸਾਲ ਦੀ ਉਮਰ ਦਾ ਉਹ ਨੌਜਵਾਨ ਆ। ਤੇ ਇਸ ਕਰਕੇ ਅੱਜ ਦੋ ਭੈਣਾਂ ਦਾ ਭਰਾ, ਮਾਂ ਉਹਦੀ ਹੈ ਨਹੀਂ, ਦਾਦੀ ਨੇ ਉਹਨੂੰ ਪਾਲਿਆ ਸ਼ੁਭਕਰਨ ਨੂੰ। ਸ਼ੁਭਕਰਨ, ਸ਼ੁਭ ਤੇ ਕਰਨ, ਨਾਂ ਦੇਖੋ ਕਿਸ ਤਰੀਕੇ ਨਾਲ ਉਹ ਮਾਂ-ਬਾਪ ਇਹ ਉਹ ਦਾਦੀ ਨੇ ਰੱਖਿਆ। ਅੱਜ ਉਹ ਕਿਰਨ ਸੀ ਜਿਹੜੀ ਉਸ ਪਰਿਵਾਰ ਦੀ, ਉਹ ਇਹ ਦਰਿੰਦਿਆਂ ਨੇ ਉਹਦੀ ਕਿਰਨ ਖੋਹ ਲਈ। ਉਹ ਕਿਰਨ ਦੁਬਾਰਾ ਨਹੀਂ ਆਉਣੀ, ਚਾਹੇ ਉਹਨੂੰ ਵੀਹ ਲੱਖ ਦੇ ਦੇਣ, ਪੱਚੀ ਲੱਖ ਦੇ ਦੇਣ। ਭੈਣਾਂ ਛੋਟੀਆਂ ਏ, ਇਹ ਕੀ ਦੇ ਸਕਦੀਆਂ ਸਰਕਾਰਾਂ? ਯਤੀਮ ਸਰਕਾਰਾਂ ਨੇ, ਇਹ ਕੀ ਦੇ ਸਕਦੀਆਂ? ਇਹ ਜ਼ਿੰਦਗੀ ਦੇ ਸਕਦੀਆਂ? ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਵੀ ਸਰਕਾਰਾਂ 'ਚ ਰਹੇ ਹਾਂ, ਸਰਕਾਰਾਂ ਚਲਾਈਆਂ ਏ। ਚਾਹੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਮੈਨੂੰ ਯਾਦ ਆ ਜਾਂਦੇ ਆ, ਕੋਈ ਉਹਨਾਂ ਨੂੰ ਚੰਗਾ ਸਮਝੇ, ਕੋਈ ਮਾੜਾ ਸਮਝੇ। ਪਾਕਿਸਤਾਨ ਤੋਂ ਵੀ ਜੇ ਕੋਈ ਆਉਂਦਾ ਸੀ ਸਾਡੇ ਪੰਜਾਬ ਵੱਲ ਅੱਖ ਕੌੜੀ ਕਰਨ, ਤੁਹਾਨੂੰ ਯਾਦ ਆ ਉਹ ਦਿਨ, ਉਹਦੀਆਂ ਅੱਖਾਂ ਕੱਢ ਲੈਂਦੇ ਸੀ। ਉਹਦੀ ਜੁਰਤ ਨਹੀਂ ਸੀ ਜਿਹੜੇ ਪਹਿਲਾਂ ਏ ਕੇ ਸੰਤਾਲੀਆਂ ਉਰੇ ਚਲਾਉਂਦੇ ਫਿਰਦੇ ਸੀ ਵੀ ਉਹ ਪੰਜਾਬ 'ਚ ਕੁਝ ਕਰ ਸਕਣ।
ਪਰ ਕੱਲ੍ਹ ਮੈਂ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਆ, ਮੈਂ ਚੱਡੇ ਨੂੰ ਪਹਿਲਾਂ ਕਿਹਾ ਵੀ ਆ ਚੱਡਾ, ਕਿੱਥੇ ਆ ਹੁਣ ਤੂੰ? ਹੁਣ ਕਿੱਥੇ ਆ ਜਿਹੜੇ ਦਿੱਲੀਓਂ ਆ ਕੇ ਉਰੇ ਲੁੱਟਣ ਆਏ ਹੋਏ ਸੀ ਪੰਜਾਬ, ਕਿੱਥੇ ਲੁਕੇ ਹੋਏ ਹੋ ਹੁਣ? ਤੇ ਖੱਟਰ, ਤੇਰੇ ਦੰਦ ਖੱਟੇ ਨਾ ਕੀਤੇ ਖੱਟਰ, ਤੂੰ ਯਾਦ ਰੱਖੀਂ, ਇਹ ਭੁੱਲਣ ਵਾਲੇ ਨਹੀਂ ਗੇ। ਤੂੰ ਕਿਹੜੀ ਗਲਤਫਹਿਮੀ ਚ ਓਏ? ਤੂੰ ਸਾਡੇ ਪੰਜਾਬ ਚ ਆ ਕੇ, ਇਹ ਕਮਜ਼ੋਰ ਸਰਕਾਰ ਆਮ ਆਦਮੀ ਦੀ, ਤੇਰਾਂ ਤੋਂ ਦਿਖ ਰਿਹਾ, ਤੇਰਾਂ ਤਰੀਕ ਤੋਂ ਅੰਦਰ ਅੱਥਰੂ ਗੈਸ ਸਿੱਟ ਰਹੇ ਆ ਉਹ। ਉਹ ਅੱਥਰੂ ਗੈਸ ਜਿਹੜੇ ਕਦੇ ਦੇਖੇ ਨਹੀਂ। ਸਾਨੂੰ ਵੀ ਪਤਾ ਫੋਰਸਿਸ 'ਚ ਕੀ ਹੁੰਦਾ ਕੀ ਨਹੀਂ ਹੁੰਦਾ। ਜਿਹੜੀ ਪੈਲਟ ਗਨ ਇਹ ਯੂਜ਼ ਕਰ ਰਹੇ ਆ, ਮੈਂ ਹੋਮ ਕਮੇਟੀ ਦਾ ਮੈਂਬਰ ਰਿਹਾ, ਉਹ ਪੈਲਟ ਗਨ ਹਜ਼ਾਰਾਂ ਲੋਕਾਂ ਦੀ ਉਹ ਅੱਖਾਂ ਅੰਨ੍ਹੀਆਂ ਕਰ ਚੁੱਕੀ ਸੀ ਜੰਮੂ ਕਸ਼ਮੀਰ 'ਚ।